ਇਹ ਸਕੂਲ ਬਹੁਤ ਪੁਰਾਣਾ ਜੀ, ਉੱਨੀ ਸੌ ਚਾਲੀ ਦੇ ਕਰੀਬ ਬਣਿਆ ਹੋਊਗਾ ਜੀ ਇਹ। ਤੇ ਉੱਨੀ ਸੌ ਉਨਾਹਠ ਦੇ ਵਿੱਚ ਇੱਥੇ ਦਸਵੀਂ ਦੀਆਂ ਕਲਾਸਾਂ ਲੱਗਣ ਲੱਗ ਗਈਆਂ ਸੀਗੀਆਂ ਜੀ।
ਅੱਛਾ ਜੀ।
ਹਾਂ ਜੀ, ਤੇ ਉੱਨੀ ਸੌ ਅੱਸੀ ਦੇ ਵਿੱਚ ਇੱਥੇ ਬੋਰਡ, ਮਤਲਬ ਜਿਹਨੂੰ ਆਪਾਂ ਕਹਿੰਦੇ ਬੋਰਡ ਦੇ ਪੇਪਰ ਹੋਣ ਲੱਗ ਗਏ ਸੀ ਦਸਵੀਂ ਤੱਕ ਦੇ ਜੀ। ਆਹ ਸਕੂਲ ਦਾ ਮੇਨ ਗੇਟ ਆ ਗਿਆ। ਅਸੀਂ ਇੱਥੇ ਹੀ ਪੜ੍ਹੇ ਹਾਂ ਜੀ, ਇੱਥੇ ਹੀ ਖੇਡਿਆ, ਇੱਥੇ ਇੱਥੋਂ ਪੜ੍ਹ ਕੇ ਤਾਂ ਮਤਲਬ ਹੁਣ ਲੋਕ ਕਹਿੰਦੇ ਕਨਵੈਂਟ ਸਕੂਲਾਂ 'ਚ ਬੱਚਿਆਂ ਨੂੰ ਲਾਓ ਜਾਂ ਇੱਥੇ ਲਾਓ। ਅਸੀਂ ਇਸੇ ਸਕੂਲ 'ਚ ਪੜ੍ਹ ਕੇ ਚਲੋ ਮਹਾਰਾਜ ਨੇ ਬਹੁਤ ਤਰੱਕੀਆਂ ਬਖਸ਼ੀਆਂ ਨੇ, ਦੋ ਤਿੰਨ ਜੋਬਾਂ ਕਰ ਲਈਆਂ ਤੇ ਇਸੇ ਸਕੂਲ ਦੀ ਬਦੌਲਤ ਹੀ ਸਾਰਾ ਕੁਛ ਸਾਨੂੰ ਮਿਲਿਆ ਜੀ। ਸੱਤ ਅੱਠ ਪਿੰਡਾਂ ਦਾ ਇਕੱਲਾ ਸਕੂਲ ਹੁੰਦਾ ਸੀ ਇੱਥੇ। ਬਾਦਰੇ ਦੇ ਲੋਕ, ਕੋਟ ਦੁੰਨੇ ਦੇ, ਅਸਪਾਲਾਂ ਦੇ, ਰਾਜੀ ਤੱਕ ਦੇ ਬੱਚੇ ਇੱਥੇ ਪੜ੍ਹਨ ਆਉਂਦੇ ਹੁੰਦੇ ਸੀਗੇ ਜੀ।
ਇਹ ਸ਼ੁਰੂ ਤੋਂ ਹੀ ਵੱਡਾ ਸਕੂਲ ਸੀ ਆਪਾਂ?
ਸ਼ੁਰੂ ਤੋਂ ਹੀ, ਸ਼ੁਰੂ ਤੋਂ ਜੀ, ਸ਼ੁਰੂ ਤੋਂ ਇਹ ਹਾਈ ਸਕੂਲ ਬਣਿਆ ਜੀ ਇਹ।
ਹਾਂਜੀ ਹਾਂਜੀ ਹਾਈ ਸਕੂਲ ਬਣਾਇਆ, ਪ੍ਰਾਇਮਰੀ ਨਾਲ ਆ ਜੀ ਅੱਗੇ।
ਇਹ ਕਿੰਨਾ ਨੇ ਲੈ ਕੇ ਆਂਦਾ ਸੀ ਜੀ ਆਪਣੇ ਪਿੰਡ ਦੇ ਸਕੂਲ? ਸਰਪੰਚ ਸਾਹਿਬ ਕਿਹੜੇ ਸੀ ਉਦੋਂ?
ਸੌਲਕਾ ਸਰਪੰਚ ਸਿੰਘ ਜੀ, ਹਰਜਿੱਤ ਸਿੰਘ ਸੌਲਕਾ, ਉਹਨਾਂ ਦੀ ਬਦੌਲਤ ਸਕੂਲ ਆਇਆ ਸੀਗਾ ਇਹ। ਗਿਆਨ ਸਿੰਘ ਰਾੜਾ ਸਿੱਖਿਆ ਮੰਤਰੀ ਹੁੰਦੇ ਸੀਗੇ ਜੀ, ਤੇ ਉਦੋਂ ਬੀਬੀ ਰਜਿੰਦਰ ਕੌਰ ਦਾ ਵੀ ਸਹਿਯੋਗ ਸੀ ਸਕੂਲ ਬਣਾਉਣ ਦੇ ਵਿੱਚ।
ਹਾਂ,
ਤੇ ਅੱਗੇ ਜਿਹੜਾ ਆ ਗਿਆ ਜੀ ਹੁਣ ਉਹ ਪ੍ਰਾਇਮਰੀ ਸਕੂਲ ਆ ਗਿਆ ਜੀ ਉਹ ਨਾਲ ਹੀ ਜੀ।
ਪ੍ਰਾਇਮਰੀ ਆ ਗਿਆ ਜੀ।
ਇਹ ਪ੍ਰਾਇਮਰੀ ਸਕੂਲ ਕਾਫੀ ਬਾਅਦ ਚ ਬਣਿਆ ਜੀ, ਪਹਿਲਾਂ ਉਹ ਪਿੰਡ 'ਚ ਧਰਮਸ਼ਾਲਾ 'ਚ ਹੁੰਦਾ ਸੀ ਜੀ। ਇਹ ਇਹ ਆਇਆ ਜੀ ਹਾਈ ਹਾਈ ਨਹੀਂ ਹੈਗਾ, ਮਤਲਬ ਪਹਿਲਾਂ ਪਿੰਡ ਸੀ ਜੀ ਇਹ।
ਨਹੀਂ, ਹਾਈ ਪਹਿਲਾਂ ਆ ਗਿਆ, ਪ੍ਰਾਇਮਰੀ ਬਾਅਦ ਚ ਹੈ ਜੀ।
ਜਿਹੜੀ ਬਿਲਡਿੰਗ ਹੈ ਇਹ ਬਦਲ ਕੇ ਫੇਰ ਇੱਥੇ ਇਹ ਆਈ ਹੈ ਜੀ ਉੱਨੀ ਸੌ ਛਿਆਸੀ 'ਚ ਇੱਥੇ ਪ੍ਰਾਇਮਰੀ ਸਕੂਲ ਦੀ ਬਿਲਡਿੰਗ। ਆਹ ਜਿਹੜਾ ਬੋਹੜਾ ਦਰਖਤ ਹੈ ਜੀ, ਇਹ ਇਹ ਘੱਟੋ ਘੱਟ ਸੌ ਸਾਲ ਤੋਂ ਵੱਧ ਪੁਰਾਣਾ ਜੀ ਇਹ। ਆਹ ਜਿਹੜਾ ਬੋਹੜਾ ਜੀ, ਇਹ ਸੌ ਸਾਲ ਤੋਂ ਵੱਧ ਪੁਰਾਣਾ ਇੱਧਰ
ਮੈਨੂੰ ਲੱਗਦਾ ਪੰਜਾਹ ਸਾਲ ਤਾਂ ਉਹਨੂੰ ਵੀ ਹੋ ਗਏ ਹੋਣਗੇ ਜੀ ਉਹ ਪਹਿਲੇ ਨੂੰ।
ਹੋ ਗਏ ਹੋਣਗੇ ਆਰਾਮ ਨਾਲ ਜੀ।
ਨਹੀਂ, ਸਾਰੇ ਨੇ ਦੋਨੇ ਪੁਰਾਣੇ ਨੇ ਜੀ।
ਆਹ ਤਾਂ ਜਦੋਂ ਜਦੋਂ ਦੇ ਅਸੀਂ ਪੜ੍ਹਦੇ ਹੁੰਦੇ ਸੀ ਉਦੋਂ ਵੀ ਇਹੋ ਜਿਹੀ ਸੀ। ਜਦੋਂ ਅਸੀਂ ਛੋਟੇ ਛੋਟੇ ਪੜ੍ਹਦੇ ਹੁੰਦੇ ਸੀ, ਆ ਤਾਂ ਉਦੋਂ ਦਾ ਵੀ ਬੋਰਡ ਹੈ ਜੀ ਆ।
ਮੈਂ ਕਹੂੰਗਾ ਤੁਹਾਨੂੰ ਵੀ ਅੰਦਰ ਦਿਖਾਓ ਮਾੜਾ ਜਿਹਾ ਕਰਕੇ ਉੱਤੇ ਉੱਪਰ।
ਸਕੂਲ ਦੇ ਵਿੱਚ ਸਾਰੇ ਫੁੱਲ ਬੂਟੇ, ਫੁਲਵਾੜੀ ਬਹੁਤ, ਅੱਗੇ ਉਧਰ ਬਹੁਤ ਵੱਡਾ ਪਲੇਗਰਾਊਂਡ ਬਣਿਆ ਹੋਇਆ ਜੀ, ਜਿਹਦੇ 'ਚ ਹੁਣ ਵੀ ਬੱਚੇ ਫੁੱਟਬਾਲ ਖੇਡਦੇ ਨੇ।
ਉਧਰ ਪਿਛਲੇ ਪਾਸੇ ਦੀ ਗੇਟ ਖੁੱਲ੍ਹਾ ਜੀ, ਉਧਰ ਦੀ ਮਾਰ ਲਾਂਗੇ।
ਇੱਥੇ ਨਾ ਪ੍ਰਿੰਸੀਪਲ ਹੁੰਦੇ ਸੀਗੇ ਪੂਰੀ ਪੂਰੀ, ਉਹਨਾਂ ਨੇ ਸਾਡੇ ਫੁੱਟਬਾਲ ਦੀ ਬੱਚਿਆਂ ਨੂੰ ਚਿੜਕ ਲਾਈ ਹੋਈ ਹੈ, ਜਿਹੜੇ ਅੱਜ ਵੀ ਮਤਲਬ ਬਹੁਤ ਦੂਰ ਦੂਰ ਤੋਂ ਖੇਡ ਕੇ ਆਉਂਦੇ ਨੇ। ਆ ਪਿੱਛੇ ਜਿਹੇ ਸਾਡੇ ਪਿੰਡ ਦਾ ਇੱਕ ਮੁੰਡਾ ਦਰਸ਼ੀ ਮਾਨ, ਉਹ ਇੰਟਰ ਯੂਨੀਵਰਸਿਟੀ ਗੋਲਡ ਮੈਡਲ ਜਿੱਤ ਕੇ ਆਇਆ ਜੀ। ਉਹ ਉਹ ਇਸ ਸਕੂਲ ਦੇ ਹੀ ਪੜ੍ਹਿਆ ਹੋਇਆ ਉਹ। ਤੇ ਹੁਣ ਵੀ ਬੱਚੇ ਬਹੁਤ ਹੁਸ਼ਿਆਰ ਨੇ, ਬਹੁਤ ਬੱਚੇ ਇੱਥੋਂ ਮੈਡੀਟੋਰੀਅਸ ਸਕੂਲਾਂ 'ਚ ਗਏ ਨੇ ਪੜ੍ਹ ਕੇ। ਸਿੱਖਿਆ ਦੇ ਮਾਹਿਰ ਬਹੁਤ ਉੱਚਾ ਹੈ ਸਕੂਲ ਦਾ ਜੀ ਇਹ। ਔਰ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਕੋਈ ਮਾੜੇ ਮੋਟੇ ਕੰਮ ਕਰਨ ਵਾਲੇ ਸਰਕਾਰ ਨੂੰ ਇਹਦੇ ਹੋਰ ਕਮਰੇ ਕੁਮਰੇ ਬਣਾਏ ਜਾਣ। ਹਾਂਜੀ, ਆਹ ਜਿਹੜੇ ਲਿਖੇ ਨੇ ਜ਼ਿੰਦਗੀ 'ਚ ਕੰਮ ਆਉਣੀਆਂ ਆਉਣ ਵਾਲੀਆਂ ਗੱਲਾਂ, ਇਹ ਟੀਚਰਾਂ ਨੇ ਆਪ ਹੀ ਲਿਖੀਆਂ, ਸਾਡੇ ਡਰਾਇੰਗ ਟੀਚਰ ਨੇ ਇਹ। ਜੇ ਪੂਰਾ ਕਰਨਾ ਖੁਆਬਾਂ ਨੂੰ ਤਾਂ ਰੱਖਿਓ ਨਾਲ ਕਿਤਾਬਾਂ ਨੂੰ, ਜੀ ਕਹੋ ਜੀ ਕਹਾਓ, ਜਲ ਹੀ ਜੀਵਨ ਹੈ। ਇਹ ਦੇਖੋ ਜੀ ਕਿੰਨੀ ਮਹੱਤਵਪੂਰਨ ਗੱਲ ਲਿਖੀ ਹੈ। ਸਮੇਂ ਦੀ ਕਦਰ ਕਰੋ, ਬਿਨ ਸੇਵਾ ਮੇਵਾ ਨਹੀਂ, ਏਕੇ ਵਿੱਚ ਬਰਕਤ ਹੈ, ਵੱਡਿਆਂ ਦਾ ਸਤਿਕਾਰ ਕਰੋ, ਮਾਤਾ ਪਿਤਾ ਦੀ ਸੇਵਾ ਕਰੋ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਇਹ ਦੇਖੋ ਜੀ, ਗੁਰੂ ਨਾਨਕ ਸਾਹਿਬ ਜੀ ਨੇ ਮੇਨ ਕਿਰਤ ਨੂੰ ਵਡਿਆਇਆ ਇੱਥੇ। ਪਹਿਲਾਂ ਕਿਰਤ ਕਰਨੀ ਹੈ, ਫਿਰ ਨਾਮ ਜਪਣਾ ਹੈ। ਜੇ ਤੁਹਾਡੇ ਕੋਲ ਹੈ ਚੀਜ਼ ਕੋਈ, ਉਹਨੂੰ ਸਾਰਿਆਂ ਨੂੰ ਵੰਡ ਕੇ ਖਾਣੀ ਹੈ। ਤੇ ਕਿੱਡਾ ਵੱਡਾ ਸੰਦੇਸ਼ ਇਹ ਇੱਕ ਛੋਟੀ ਜਿਹੀ ਲਾਈਨ ਦੇ ਵਿੱਚ ਗੁਰੂ ਸਾਹਿਬ ਨੇ ਦਿੱਤਾ ਸਾਨੂੰ।